ਅਤੇ ਵਿਚਾਰਾਂ, ਸਾਧ ਸੰਗਤ ਜੀ, ਸਮੇਂ ਦੀਆਂ ਜੋ ਗੱਲਾਂ ਬਾਤਾਂ ਨੇ ਉਹ ਸਰਵਣ ਕਰਾਂਗੇ ਜੀ। Sant Baba Pritam Singh Ji Rajpura Sahib Wale.
Sri Waheguru Waheguru Sahib ji. ਸਾਬਤ ਦੇਹੋ ਦਿਆਲ, ਜਿਤ ਤੁਮਹਿ ਆਰਾਧਾ। ਨਰਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ। ਸਤਿਗੁਰ ਤੇਰੇ ਰਸਤੇ ਅੰਦਰ ਮੈਂ ਐ ਦਿਲ ਫਰਸ਼ ਵਿਛਾਵਾਂ। ਸੋਹਣੇ ਚਰਨ ਤੁਸਾਂ ਦਾ ਜੋੜਾ, ਤੇ ਮੈਂ ਐ ਦੋਇ ਨੈਣ ਬਣਾਵਾਂ। ਹੋ ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ।
ਧਰਮ ਵਾਲੀ ਪੌੜੀ, ਧਰਮ ਵਾਲੀ ਪੌੜੀ। ਪੌੜੀ।
ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਧਰਮ ਵਾਲੀ ਪੌੜੀ, ਕਰ ਲੋ ਵੱਡੇ ਕਰਮਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ।
ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲੇ। ਮਾਰਗ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਕਰ ਲੋ ਵੱਡੇ ਭਾਗਾਂ ਵਾਲਿਓ।
ਮੇਰੇ ਪਿਆਰੇ, ਕਰ ਲੋ ਵੱਡੇ ਭਾਗਾਂ ਵਾਲਿਓ। ਮੇਰੇ ਪਿਆਰੇ, ਕਰ ਲੋ ਵੱਡੇ ਭਾਗਾਂ ਵਾਲਿਓ।
ਮੇਰੇ ਪਿਆਰੇ, ਕਰ ਲੋ ਵੱਡੇ ਭਾਗਾਂ ਵਾਲਿਓ। ਮੇਰੇ ਪਿਆਰੇ ਜੀ, ਕਰ ਲੋ ਵੱਡੇ ਭਾਗਾਂ ਵਾਲਿਓ। ਜੀ ਕਰ ਲੋ ਵੱਡੇ ਭਾਗਾਂ ਵਾਲਿਓ। ਮੇਰੇ ਪਿਆਰੇ, ਕਰ ਲੋ ਵੱਡੇ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਕਰਮਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ, ਭਾਗਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ।
ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ।
ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ ਭਾਗਾਂ ਜੀ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ, ਕਰ ਲੋ ਵੱਡੇ।
ਧਰਮ ਵਾਲੀ ਪੌੜੀ ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਵਾਲੀ ਪੌੜੀ ਕਰ ਲੋ ਵੱਡੇ ਭਾਗਾਂ ਵਾਲਿਓ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ
ਪਾਏ।
ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ
ਲਾਏ।
ਭਾਗ ਅਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪਰਵਾਣ ਗਣੀ ਸੇ ਇਹ ਆਏ, ਸਫਲ ਤਿਨਾ ਕੇ
ਕਾਮਾ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ ਸਭ ਮਾਈ ਭਾਈ, ਜਿਤਨੇ ਵੀ ਨਗਰ ਨਿਵਾਸੀ, ਇਲਾਕਾ ਨਿਵਾਸੀ, ਸਭ ਸੰਗਤਾਂ ਕਾਫੀ ਦਿਨਾਂ ਤੋਂ ਲੈ ਕਰਕੇ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਗੁਰਬਾਣੀ ਦੇ ਹਰੀ ਜਸ ਕੀਰਤਨ ਦੁਆਰਾ ਆਪ ਜੀ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲਾ ਬਣਾ ਰਹੇ ਹੋ। ਜੋ ਮਹਾਨ ਉਪਰਾਲਾ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ, ਜਿਹੜੇ ਆਪ ਬਹੁਤ ਸੁੰਦਰ ਕੀਰਤਨ ਕਰਦੇ ਹਨ, ਬੇਅੰਤ ਮਹਾਂਪੁਰਖਾਂ ਨੂੰ, ਕਥਾਵਾਚਕਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਬੁਲਾ ਕੇ ਜੋ 5 ਦਿਨ ਦਾ ਸਾਂਝੀ ਸਮਾਗਮ ਰੱਖਿਆ ਗਿਆ, ਸਾਰੇ ਨਗਰ ਨਿਵਾਸੀ ਮਾਈ ਭਾਈ ਲਾਹਾ ਪ੍ਰਾਪਤ ਕਰ ਰਹੇ ਹਨ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਕ੍ਰਿਸ਼ਨ ਸਿੰਘ ਜੀ ਮਹਾਰਾਜ ਔਰ ਉਹਨਾਂ ਤੋਂ ਵਰਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਅਲਹੌਰਾ ਸਾਹਿਬ ਵਾਲੇ, ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਇਸ ਨਗਰ ਵਿੱਚ ਚਰਨ ਪਾ ਕੇ ਸੰਗਤਾਂ ਨੂੰ ਇਹ ਜੋ ਮਹਾਨ ਪਵਿੱਤਰ ਅਸਥਾਨ ਦਿੱਤਾ ਹੈ, ਇਹ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਦੇਣ ਹੈ। ਭਾਵੇਂ ਦਾਸ ਦੇ ਨਾਲ ਉਹਨਾਂ ਦਾ ਬੜਾ ਪਿਆਰ ਸੀ, ਬੜਾ ਬਖਸ਼ਿਸ਼ ਕਰਦੇ ਰਹੇ, ਪਰ ਇਸ ਨਗਰ ਦੇ ਉੱਤੇ ਵੀ ਬੜੀ ਰਹਿਮਤ ਕੀਤੀ ਮਹਾਂਪੁਰਖਾਂ ਨੇ। ਜਿੱਥੇ ਦੀਵਾਨ ਸਜਾਉਂਦੇ ਉੱਥੇ ਸੰਤ ਬਾਬਾ ਜਗਤਾਰ ਸਿੰਘ ਜੀ ਨੂੰ ਭੇਜ ਕੇ ਡਿਊਟੀ ਲਾਈ। ਉਹਨਾਂ ਨੇ ਬੜਾ ਮਹਾਨ ਉਪਰਾਲਾ ਕਰਕੇ ਸੰਗਤ ਨੂੰ ਜਿੱਥੇ ਨਾਮ ਤੇ ਬਾਣੀ ਨਾਲ ਜੋੜ ਰਹੇ ਹਨ। ਹਰ ਸਾਲ ਦੀ ਤਰ੍ਹਾਂ ਇਹ ਮਹਾਨ ਗੁਰਮਤਿ ਸਮਾਗਮ ਰੱਖਿਆ ਜਾਂਦਾ ਹੈ। ਬਹੁਤਾ ਸਮਾਂ ਨਹੀਂ, ਵਿਚਾਰਾਂ ਕਰਨ ਦਾ ਸਮਾਂ 10 ਮਿੰਟ ਦਾ ਹੈ। ਜਿਸ ਗੁਰੂ ਦੇ ਸਾਧ ਸੰਗਤ ਜੀ ਆਪਾਂ ਸਾਰੇ 350 ਸਾਲਾਂ ਮਨਾ ਰਹੇ ਹਾਂ। ਸਤਿਕਾਰਯੋਗ ਭਾਈ ਜਗਜੀਤ ਸਿੰਘ ਨੇ ਬੜੇ ਸੁੰਦਰ ਦੋ ਸ਼ਬਦ ਆਪ ਜੀ ਨੂੰ ਸੁਣਾਏ ਹਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਕਲਗੀਧਰ ਪਾਤਸ਼ਾਹ ਨੇ ਸਾਂਝੀ ਅਰਦਾਸ ਵਿੱਚ ਆਖਿਆ ਹੈ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਏ ਸਹਾਈ। ਜਿਹੜਾ ਗੁਰੂ ਦਾ ਸਿੱਖ ਸਾਂਝੀ ਗੁਰੂ ਦਾ ਆਪਣੀ ਰਸਨਾ ਦੁਆਰਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਕਹਿੰਦੇ ਹਨ ਨਾਮ ਲਵੇਗਾ, ਉਸ ਦੇ ਘਰ ਅੰਦਰ ਸਾਂਝੀ ਨੌ ਨਿਧਾਂ ਤੇ 18 ਸਿੱਧਾਂ ਧਾ ਕੇ ਆ ਜਾਣਗੀਆਂ। ਵੈਸਾਹਰੀ ਧਾਰਨਾ ਪੜ੍ਹਿਓ, ਫਿਰ ਸਮਾਂ ਸਮਾਪਤ ਹੈ। ਸਾਰੇ ਸੰਤ ਮਹਾਂਪੁਰਖ ਬੈਠੇ ਹਨ, ਜਿਨ੍ਹਾਂ ਨੇ ਬਾਅਦ ਵਿੱਚ ਆਪ ਜੀ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ। ਤੇ ਕਲਗੀਧਰ ਪਾਤਸ਼ਾਹ ਨੇ ਅਰਦਾਸ ਵਿੱਚ ਐਸਾ ਫਰਮਾਨ ਕੀਤਾ ਹੈ, ਕੋਈ ਰਸਨਾ ਖਾਲੀ ਨਾ ਰਹੇ, ਸਾਰੇ ਗੱਜ ਵੱਜ ਕੇ ਬੋਲਿਓ ਤਿੰਨਾਂ ਹਿੱਸਿਆਂ ਵਿੱਚ। ਹਾਂਜੀ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਗੁਰੂ
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ ਬਾਬਾ।
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ
ਸਾਰੀਆਂ ਮਾਈਆਂ। ਘਰ ਨੌ ਨਿਧ ਆਵੈ ਧਾਇ, ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ
ਨੌ ਨਿਧ ਆਵੈ ਧਾਇ, ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ, ਬਾਜਾਂ ਵਾਲੇ ਸ਼ਹਿਨਸ਼ਾਹ ਮੇਰੇ।
ਕਲਗੀਆਂ ਵਾਲੇ ਸ਼ਹਿਨਸ਼ਾਹ, ਬਾਜਾਂ ਵਾਲੇ ਸ਼ਹਿਨਸ਼ਾਹ, ਕਲਗੀਆਂ ਵਾਲੇ ਸ਼ਹਿਨਸ਼ਾਹ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ।
ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਮੇਰੇ।
ਕਲਗੀਆਂ ਵਾਲੇ ਸ਼ਹਿਨਸ਼ਾਹ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ, ਕਲਗੀਆਂ ਵਾਲੇ ਸ਼ਹਿਨਸ਼ਾਹ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ।
ਸਭ ਥਾਈ ਹੋਏ ਸਹਾਏ, ਗੁਰੂ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ
ਨੌ ਨਿਧ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ ਬਾਬਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਬਾਬਾ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ
ਨਿਧ ਆਵੈ ਧਾਇ, ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ। ਇਤਨੀ ਹਾਜ਼ਰੀ ਕਰੋ ਪ੍ਰਵਾਨ। ਆਉਣ ਵਾਲੇ ਮਹਾਂਪੁਰਖਾਂ ਦੇ ਪਾਸੋਂ ਗੁਰਬਾਣੀ ਕੀਰਤਨ ਵਿਚਾਰਾਂ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਇਓ, ਹੋਈਆਂ ਭੁੱਲਾਂ ਦੀ ਖਿਮਾ। ਸਾਰੇ ਇੱਕ ਵਾਰੀ ਗੱਜ ਕੇ ਆਖੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ। ਆਪ ਜੀ ਨੇ ਗੁਰਬਾਣੀ ਦਾ ਕੀਰਤਨ, ਇਤਿਹਾਸ ਦੀਆਂ ਵਿਚਾਰਾਂ ਸਰਵਣ ਕੀਤੀਆਂ ਹਨ। ਗੁਰੂ ਘਰ ਵੱਲੋਂ ਹੁਣ ਕੀਤਾ ਜਾਣਾ ਹੈ ਅਤੇ ਰਾਗੀ ਜਗਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।